ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਲਾਸ ਵਿੱਚ ਮਾਸਟਰ ਕਾਡਰ ਪੰਜਾਬੀ ਸਬੰਧਤ ਕੁਝ ਇੰਪੋਰਟੈਂਟ ਕੁਐਸਚਨ ਲੈ ਕੇ ਆਈ ਹਾਂ। ਉਮੀਦ ਕਰੂੰਗੀ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੋਣਗੇ ਜੀ। ਸੋ ਬਿਨਾਂ ਦੇਰੀ ਤੋਂ ਸਟਾਰਟ ਕਰਦੇ ਹਾਂ। ਪ੍ਰਸ਼ਨ ਨੰਬਰ 1, ਵਾਰਿਸ ਸ਼ਾਹ ਦਾ ਜੀਵਨ ਕਾਲ ਕੀ ਹੈ? 1735 ਤੋਂ 1795। ਪ੍ਰਸ਼ਨ ਦੂਸਰਾ, ਧੁਨੀ ਸਿਧਾਂਤਕਾਰ ਹੈ ਆਨੰਦ ਵਰਧਨ। ਕਿੱਸਾ ਕਿਹੜੀ ਭਾਸ਼ਾ ਦਾ ਸ਼ਬਦ ਹੈ? ਅਰਬੀ ਭਾਸ਼ਾ ਦਾ। ਰੁਬਾਈ ਦੀਆਂ ਕਿੰਨੀਆਂ ਤੁਕਾਂ ਹੁੰਦੀਆਂ ਹਨ? 4। ਅਸ਼ਟ ਅਧਿਆਏ ਕਿਸ ਦੀ ਰਚਨਾ ਹੈ? ਪਾਣਿਨੀ। ਅਨੰਦਪੁਰ ਦੀ ਗੱਦੀ ਤੋਂ ਕਵਿਤਾ ਕਿਸ ਦੀ ਹੈ? ਪ੍ਰੀਤਮ ਸਿੰਘ ਸਫੀਰ ਦੀ। ਭਾਬੀ ਮੈਨਾ ਕਹਾਣੀ ਕਿਸ ਦੀ ਰਚਨਾ ਹੈ? ਗੁਰਬਖਸ਼ ਸਿੰਘ ਪ੍ਰੀਤਲੜੀ ਦੀ। ਹੀਰ ਵਾਰਿਸ ਦਾ ਕਿੱਸਾ ਕਿਹੜੇ ਛੰਦ ਵਿੱਚ ਹੈ? ਬੈਂਤ ਛੰਦ ਵਿੱਚ। ਬਾਬਾ ਬੁੱਧ ਸਿੰਘ ਅਹਿਮਦ ਯਾਰ ਦੇ ਕਿਸ ਕਿੱਸੇ ਨੂੰ ਵਧੀਆ ਮੰਨਦਾ ਹੈ? ਰਾਜ ਬੀਬੀ। ਸੁਜਾਨ ਸਿੰਘ ਦਾ ਪਹਿਲਾ ਲੇਖ ਕਿਹੜਾ ਸੀ? ਤਵਿਆਂ ਵਾਲਾ ਵਾਜਾ। ਜੀਤ ਸਿੰਘ ਸੀਤਲ ਅਨੁਸਾਰ ਵਾਰਿਸ ਦਾ ਜਨਮ ਕਦੋਂ ਹੋਇਆ ਸੀ? 1725 ਈਸਵੀ ਵਿੱਚ। ਐਸ ਐਸ ਅਮੋਲ ਤੇ ਸੰਤ ਸਿੰਘ ਸੇਖੋਂ ਅਨੁਸਾਰ ਵਾਰਿਸ ਦੇ ਪਿਤਾ ਸੈਯਦ ਗੁਲਸ਼ੇਰ। ਸਾਚੀ ਸਾਖੀ ਦਾ ਮੁੱਖ ਬੰਦ ਡਾਕਟਰ ਗੰਡਾ ਸਿੰਘ ਨੇ ਲਿਖਿਆ। ਕਪੂਰ ਸਿੰਘ ਜੋ ਕਿ ਵਾਰਤਕਾਰ ਰਹੇ ਨੇ, ਉਹਨਾਂ ਦੀਆਂ ਰਚਨਾਵਾਂ, ਨਿਬੰਧ ਜਿਹੜੇ ਇੰਪੋਰਟੈਂਟ ਮੰਨੇ ਜਾਂਦੇ ਆ ਜੀ, ਬਹੁ ਵਿਸਥਾਰ, ਸਪਤ ਸ਼੍ਰਿੰਗ, ਪੁੰਡਰੀਕ, ਸਾਚੀ ਸਾਖੀ। ਕਪੂਰ ਸਿੰਘ ਦਾ ਜਨਮ ਕਦੋਂ ਹੋਇਆ ਸੀ ਜੀ? 1919, ਮਾਰਚ 1919 ਵਿੱਚ। 20ਵੀਂ ਸਦੀ ਦੇ ਇਹ ਵਾਰਤਕਾਰ ਰਹੇ ਜਾਂਦੇ ਹਨ। ਕਈ ਵਾਰ ਪੁੱਛ ਲਿਆ ਜਾਂਦਾ ਹੈ ਜੀ ਕਿ ਕਪੂਰ ਸਿੰਘ ਕਿਹੜੀ ਸਦੀ ਦੇ ਵਾਰਤਕਾਰ ਰਹੇ ਹਨ, ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 20ਵੀਂ ਸਦੀ ਦੇ। ਸੂਬਾ ਸਿੰਘ ਦਾ ਜਨਮ 1915, according to Punjab School Education Board ਦੇ 1912 ਰਹੇਗਾ ਜੀ। ਮੌਤ ਇਹਨਾਂ ਦੀ 1981 ਵਿੱਚ ਹੁੰਦੀ ਹੈ। ਸੋ 20ਵੀਂ ਸਦੀ ਦੇ ਇਹ ਲੇਖਕ ਮੰਨੇ ਜਾਂਦੇ ਆ ਔਰ ਵਾਰਤਕ ਤੇ ਕਵਿਤਾ ਇਹਨਾਂ ਦੀਆਂ ਮੁੱਖ ਵਿਧਾਵਾਂ ਰਹੀਆਂ ਹਨ ਜੀ। ਬਲਰਾਜ ਸਾਹਨੀ 1 ਮਈ 1913 ਈਸਵੀ ਰਾਵਲਪਿੰਡੀ, ਜਨਮ ਭੂਮੀ ਭੇਰ। ਮੌਤ ਹੁੰਦੀ ਹੈ ਜੀ ਇਹਨਾਂ ਦੀ 13/4/1973। ਇਹ ਵੀ 20ਵੀਂ ਸਦੀ ਦੇ ਰਚਨਾਕਾਰ ਰਹੇ ਹਨ। ਇੰਪੋਰਟੈਂਟ, ਇਹਨਾਂ ਬਾਰੇ ਇੱਕ ਕੁਐਸਚਨ ਆ ਹੀ ਜਾਂਦਾ ਹੈ ਜੀ, ਇੱਕ ਦੋ ਕੁਐਸਚਨ, ਸੋ ਇਹ ਤੁਸੀਂ ਯਾਦ ਕਰ ਲੈਣੇ। ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਕੁਝ ਰਚਨਾਕਾਰ ਇੰਪੋਰਟੈਂਟ ਹੈ ਜੀ। ਕਈ ਵਾਰ ਪੁੱਛ ਲਿਆ ਜਾਂਦਾ ਹੈ ਕਿ ਇਹ ਰਚਨਾਕਾਰ ਜੋ ਹੈ ਕਿਹੜੇ ਜ਼ਿਲ੍ਹੇ ਨਾਲ ਸੰਬੰਧ ਰੱਖਦਾ ਹੈ ਜਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਇਹਨਾਂ ਦਾ ਜਨਮ ਹੋਇਆ।
ਪਿਆਰਾ ਸਿੰਘ ਪਦਮ, ਘੁੰਗਰਾਣਾ, ਜ਼ਿਲ੍ਹਾ ਲੁਧਿਆਣਾ। ਔਰ ਕਪੂਰ ਸਿੰਘ, ਇਹ ਵੀ ਲੁਧਿਆਣੇ ਦੇ ਰਹੇ ਆ ਜੀ। ਲਾਲ ਸਿੰਘ ਕਮਲਾ ਅਕਾਲੀ, ਭਨੋਹੜ, ਲੁਧਿਆਣਾ। ਅੱਗੇ ਹੈ ਜੀ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਡਾਕਟਰ ਬਲਬੀਰ, 1896 ਇਹਨਾਂ ਦਾ ਜਨਮ ਹੈ ਜੀ, 1974 ਤੱਕ ਇਹਨਾਂ ਦਾ ਜੀਵਨ ਕਾਲ ਮੰਨਿਆ ਜਾਂਦਾ ਹੈ। ਸੂਬਾ ਸਿੰਘ ਊਧੋ ਨੰਗਲ, 1915, ਕਿਤੇ ਕਿਤੇ 1912 ਵੀ ਮਿਲਦਾ ਹੈ, ਦੋਵੇਂ ਮਿਲਦੇ ਹਨ ਜੀ। 1981 ਵਿੱਚ ਇਹਨਾਂ ਦੀ ਮੌਤ ਹੁੰਦੀ ਹੈ। ਪਾਕਿਸਤਾਨ ਦੇ ਨਾਲ ਸੰਬੰਧਿਤ ਕਿਹੜੇ ਕਿਹੜੇ ਰਚਨਾਕਾਰ ਰਹੇ ਹਨ? ਇੰਪੋਰਟੈਂਟ ਹੈ ਜੀ, ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਨੋਟ ਕਰ ਲੈਣਾ। ਪ੍ਰਿੰਸੀਪਲ ਤੇਜਾ ਸਿੰਘ, ਜਿਨ੍ਹਾਂ ਦਾ ਜਨਮ 1894 ਅਡਿਆਲਾ ਰਾਵਲਪਿੰਡੀ ਵਿੱਚ ਹੁੰਦਾ ਹੈ। ਇਸੇ ਤਰ੍ਹਾਂ ਜਿਵੇਂ ਆਪਾਂ ਬਲਰਾਜ ਸਾਹਨੀ ਬਾਰੇ ਪੜ੍ਹ ਕੇ ਹਟੇ ਹਾਂ ਜੀ, ਉਹ ਵੀ ਪਾਕਿਸਤਾਨ ਨਾਲ ਸੰਬੰਧ ਰੱਖਦੇ ਹਨ। ਉਹਨਾਂ ਦਾ ਜਨਮ 1/5/1913 ਤੇ 13/4/1973 ਉਹਨਾਂ ਦਾ ਜੀਵਨ ਕਾਲ ਹੈ ਜੀ। ਜਨਮ ਭੂਮੀ ਭੇਰ ਪਾਕਿਸਤਾਨ ਦੇ ਵਿੱਚ। ਇਸੇ ਤਰ੍ਹਾਂ ਡਾਕਟਰ ਕਿਰਪਾਲ ਸਿੰਘ ਘੁੰਮਣ, ਇਹਨਾਂ ਦਾ ਜਨਮ 1924 ਗੁੱਜਰਵਾਲਾ, ਜੋ ਕਿ ਪਾਕਿਸਤਾਨ ਵਿੱਚ ਹੈ। ਡਾਕਟਰ ਟੀ.ਆਰ. ਸ਼ਰਮਾ 1925 ਟੈਕਸਲਾ ਰਾਵਲਪਿੰਡੀ। ਇਸੇ ਤਰ੍ਹਾਂ ਨਰਿੰਦਰ ਸਿੰਘ ਕਪੂਰ ਆਂਧੀ 1944 ਰਾਵਲਪਿੰਡੀ। ਲੁਧਿਆਣੇ ਬਾਰੇ ਆਪਾਂ ਪੜ੍ਹ ਚੁੱਕੇ ਹਾਂ ਜੀ। ਲਾਲ ਸਿੰਘ ਕਮਲਾ ਅਕਾਲੀ 1889 ਭਨੋਹੜ ਲੁਧਿਆਣਾ। ਮਲੇਰਕੋਟਲੇ ਨਾਲ ਸੰਬੰਧਿਤ ਆਪਣੇ ਹੈਗੇ ਆ ਜੀ ਗਿਆਨੀ ਗੁਰਦਿੱਤ ਸਿੰਘ, ਪਿੰਡ ਮਿੱਠੇਵਾਲ, 24 ਫਰਵਰੀ 1923 ਤੋਂ 2007 ਤੱਕ ਇਹਨਾਂ ਦਾ ਜੀਵਨ ਕਾਲ ਰਿਹਾ ਹੈ। ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਕਿਹੜੇ ਕਿਹੜੇ ਆ ਜੀ? ਗਿਆਨੀ ਦਿੱਤ ਸਿੰਘ, ਇਹਨਾਂ ਦਾ ਜਨਮ ਹੁੰਦਾ 1853 ਈਸਵੀ ਵਿੱਚ, ਪਿੰਡ ਨੰਦਪੁਰ ਕਲੌੜ ਫਤਿਹਗੜ੍ਹ ਸਾਹਿਬ, 1901 ਵਿੱਚ ਇਹਨਾਂ ਦੀ ਮੌਤ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਸਾਡੇ ਬਹੁਤ ਹੀ ਇੰਪੋਰਟੈਂਟ ਜਿਹੜੇ ਆਪਾਂ ਮੰਨਦੇ ਹਾਂ ਜਿਨ੍ਹਾਂ ਨੂੰ, ਵੈਸੇ ਤਾਂ ਸਾਰੇ ਹੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹੇ ਆ ਰਚਨਾਕਾਰ, ਕਿਉਂਕਿ ਇਹਨਾਂ ਨੇ ਬਹੁਤ ਹੀ ਸ਼ਿੱਦਤ ਨਾਲ ਇੰਨੀਆਂ ਸੋਹਣੀਆਂ ਰਚਨਾਵਾਂ ਸਾਡੇ ਲਈ ਲੈ ਕੇ ਆਂਦੀਆਂ। ਸੋ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਲਾਲਾ ਸੌਰੀ ਲਾਲਾ ਬਿਹਾਰੀ ਲਾਲਪੁਰੀ, ਪਿੰਡ ਬਹਿਰਾਮਪੁਰ, 1830 ਤੋਂ ਇਹਨਾਂ ਦਾ 1865 ਅਕੋਰਡਿੰਗ ਟੂ ਜੀਤ ਸਿੰਘ ਜੋਸ਼ੀ ਇਹਨਾਂ ਦਾ ਜਿਹੜਾ ਜਨਮ ਮਿਲਦਾ ਹੈ। ਕਿਤੇ ਕਿਤੇ 1830 ਤੋਂ 1886 ਵੀ ਮਿਲਦਾ ਹੈ। ਸੋ ਇਹ ਸੀ ਜੀ ਅੱਜ ਦੇ ਇੰਪੋਰਟੈਂਟ ਕੁਐਸਚਨ। ਅਗਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਹੋਰ ਇੰਪੋਰਟੈਂਟ ਕੁਐਸਚਨ ਲੈ ਕੇ ਆਵਾਂਗੇ। Thank you, thank you so much.